ਸਤਿ ਸ਼੍ਰੀ ਅਕਾਲ, Kalyan TV Punjab ਵੇਖ ਰਹੇ ਹੋ ਤੁਸੀਂ ਤੇ ਬਠਿੰਡਾ ਭਾਗੂ ਰੋਡ ਤੇ ਇੱਕ ਬਿਲਡਿੰਗ ਤੇ ਕਬਜ਼ਾ ਕਰਨ ਦਾ ਮਾਮਲਾ ਸਾਹਮਣੇ ਆਇਆ ਹੈ। ਜਾਣਕਾਰੀ ਦਿੰਦਿਆਂ ਹੋਇਆਂ ਉਪਰੋਕਤ ਵਿਅਕਤੀ ਦਾ ਕਹਿਣਾ ਹੈ ਕਿ ਇਸ ਬਿਲਡਿੰਗ ਦਾ ਮਾਲਕ ਮੈਂ ਹਾਂ, ਜੋ ਮੈਂ ਕੋਰਟ ਦੇ ਵਿੱਚੋਂ ਕੇਸ ਜਿੱਤਿਆ ਹੋਇਆ, ਪਰ ਬੀਤੀ ਰਾਤ ਕੁਝ ਵਿਅਕਤੀਆਂ ਦੇ ਵੱਲੋਂ ਜਿੰਦਰੇ ਤੋੜ ਕੇ ਇਸ ਬਿਲਡਿੰਗ ਨੂੰ ਅੰਦਰੋਂ ਤਾਲੇ ਲਗਾ ਦਿੱਤੇ ਗਏ ਨੇ ਤੇ ਅੰਦਰ ਖੜੀ ਗੱਡੀ ਕ- ਤੇ ਅੰਦਰ ਗੱਡੀ ਵੀ ਖੜੀ ਕਰ ਦਿੱਤੀ ਗਈ ਹੈ। ਉਹਨਾਂ ਦਾ ਕਹਿਣਾ ਹੈ ਕਿ ਜਦ ਸਵੇਰੇ ਸਾਨੂੰ ਪਤਾ ਲੱਗਾ ਹੈ ਤਾਂ ਅਸੀਂ ਮੁਹੱਲਾ ਨਿਵਾਸੀਆਂ ਨੂੰ ਨਾਲ ਲੈ ਕੇ ਇਕੱਠੇ ਹੋਏ ਹਾਂ ਤੇ ਪੁਲਿਸ ਨੂੰ ਸੂਚਿਤ ਕੀਤਾ ਗਿਆ। ਉਧਰ ਸਿਵਲ ਲਾਈਨਸ ਦੇ SHO ਹਰਜੋਤ ਸਿੰਘ ਦਾ ਕਹਿਣਾ ਹੈ ਕਿ ਮਾਮਲੇ ਦੀ ਸੂਚਨਾ ਮਿਲਦਿਆਂ ਪੁਲਿਸ ਪਾਰਟੀ ਮੌਕੇ ਤੇ ਪਹੁੰਚ ਗਈ ਹੈ ਤੇ ਇਸੇ ਦੌਰਾਨ ਦੂਸਰੀ ਪਾਰਟੀ ਨੂੰ ਵੀ ਥਾਣੇ ਦੇ ਵਿੱਚ ਬੁਲਾਇਆ ਗਿਆ ਤੇ ਇਸ ਮਾਮਲੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ।
ਹਾਂਜੀ, ਕੀ ਨਾਮ ਹੈ ਜੀ ਤੁਹਾਡਾ?
ਵਿਪਨ ਕੁਮਾਰ ਜੀ।
ਇਹ ਕੀ ਮਾਮਲਾ ਜਿਹੜਾ ਹੈ?
ਇਹ ਕੋਈ ਮਾਮਲਾ ਨਹੀਂ, ਇਸੇ ਧੱਕਾ ਉਹਨਾਂ ਦਾ ਹੈ। ਅਸੀਂ ਕੋਰਟ ਦੇ ਵਿੱਚੋਂ ਦੋ ਹਜ਼ਾਰ ਵੀਹ ਚ ਕੇਸ ਜਿੱਤੇ ਹੋਏ ਆ। ਇਹ ਇਹਨਾਂ ਨੂੰ ਪਤਾ ਨਹੀਂ ਕੀ ਹੈ ਕੀ ਨਹੀਂ, ਮੈਨੂੰ ਨਹੀਂ ਪਤਾ ਕੋਈ।
ਭਾਈ ਸਾਹਿਬ, ਇਹਨਾਂ ਨੇ ਨਾ ਦੋ ਮਹੀਨੇ ਹੋ ਗਏ ਉੱਥੇ ਸਾਹਮਣੇ ਦੁਕਾਨ ਦੇ ਉੱਤੇ ਕਿਰਾਏ ਤੇ ਰਹਿ ਰਹੇ ਆ ਔਰ ਕੈਮਰਾ ਕੁਮਰਾ ਲਾਇਆ ਹੋਇਆ। ਸਾਨੂੰ ਨਹੀਂ ਪਤਾ ਇਸ ਗੱਲ ਦਾ। ਰਾਤ ਮੇਰੇ ਹਸਬੰਡ ਘਰੇ ਨਹੀਂ ਸੀਗਾ, ਦੇਖ ਲਿਆ ਇਹਨਾਂ ਨੇ ਵੀ ਲੇਡੀਜ਼ ਹੈਗੀਆਂ ਘਰੇ, ਤੇ ਨੀ- ਇੱਥੇ ਜੰਦੇ ਜੁੰਦੇ ਸਾਡੇ ਲਾਏ ਹੋਏ ਸੀਗੇ। ਬੈਂਕ ਵਾਲਿਆਂ ਨੇ ਵੀ ਲਾਏ ਹੋਏ ਸੀ, ਅਸੀਂ ਅੰਦਰੋਂ ਜੰਦੇ ਲਾਏ ਹੋਏ ਸੀਗੇ। ਜੰਦੇ ਰਾਤ ਨੂੰ ਤੋੜ ਕੇ ਤੇ ਗੱਡੀ ਖੜਾ ਕੇ ਤੇ ਚਲੇ ਗਏ। ਸਵੇਰੇ ਮੈਂ ਦੇਖਿਆ ਉੱਠ ਕੇ, ਮੈਂ ਕਿਹਾ ਗੱਡੀ ਪਤਾ ਨਹੀਂ ਕਿਹਦੀ ਖੜੀ ਆ। ਮੈਂ ਏਟੀਐਮ ਵਾਲੇ ਨੂੰ ਫੋਨ ਕੀਤਾ, ਕਹਿੰਦੇ ਅਸੀਂ ਤਾਂ ਗੱਡੀ ਖੜਾਈ ਨਹੀਂ ਇੱਥੇ। ਤੇ ਮੈਂ ਮੈਂ ਜੰਦੇ ਦੇਖੇ, ਮੈਂ ਕਿਹਾ ਜੰਦੇ ਵੀ ਸਾਡੇ ਹੈ ਨਹੀਂਗੇ। ਫਿਰ ਮੈਂ ਫੋਨ ਫੋਨ ਕਰਕੇ ਕਿਹਾ ਵੀ ਇਹ ਤਾਂ ਜੰਦੇ ਜੁੰਦੇ ਕੋਈ ਹੋਰ ਹੀ ਲਾ ਗਿਆ ਤੇ ਗੱਡੀ ਕਿਸੇ ਹੋਰ ਦੀ ਹੈ।
ਪੁਲਿਸ ਨੇ ਕੀ ਕਾਰਵਾਈ ਕੀਤੀ ਹੈ?
ਪੁਲਿਸ ਫਿਰ ਇੱਥੇ ਆਈ ਸੀਗੀ, ਉਹ ਦੇਖ ਕਰਕੇ ਫਿਰ ਦੇਖ ਕਰਕੇ ਫਿਰ ਉਹਨਾਂ ਨੂੰ ਲੈ ਗਏ ਸੀਗੇ ਫਿਰ।
ਜਰਾ ਜੀ, ਕੀ ਮਾਮਲਾ ਜਿਹੜਾ ਇਕੱਠੇ ਹੋਏ?
ਇਹ ਵਿਪਨ ਕੁਮਾਰ ਸ਼ਰਮਾ ਜੀ ਨੇ, ਬੱਬੀ ਜੀ, ਇਹ ਤਕਰੀਬਨ ਪੰਜਾਹ ਸਾਲ ਤੋਂ ਵੱਧ ਤੋਂ ਇਸ ਜਗ੍ਹਾ ਤੇ ਰਹਿੰਦੇ ਆ। ਇਹਨਾਂ ਕੋਲੇ ਸਾਰੇ ਮਾਲਕਾਨਾ ਹੱਕ ਨੇ। ਰਾਤ ਕੁਝ ਬੰਦਿਆਂ ਨੇ ਤਾਲੇ ਤੋੜ ਕੇ ਆਪਦੀ ਗੱਡੀ ਅੰਦਰ ਲਾ ਕੇ ਇਸ ਭਾਗੂ ਰੋਡ ਤੇ, ਜਿੱਥੇ ਪੂਰੀ ਵਸੋਂ ਹੈ, ਪੂਰੀ ਆਵਾਜਾਈ ਹੈ, ਇਹ ਧੱਕਾ ਕੀਤਾ ਹੈ। ਅੱਜ ਸਾਰਾ ਮਹੱਲੇ ਵਾਸੀ ਇਕੱਠੇ ਹੋਏ ਜਦੋਂ ਸਵੇਰੇ ਪਤਾ ਲੱਗਿਆ, ਔਰ ਇਸ ਗੱਲ ਦਾ ਬਹੁਤ ਵੱਡਾ ਰੋਸ ਹੈ ਕਿ ਸ਼ਹਿਰ ਦੇ ਵਿੱਚ ਇੱਕ ਮੌਜ਼ਿਜ਼ ਬੰਦੇ ਦੇ ਪੰਜਾਹ ਸਾਲ ਤੋਂ ਵੱਧ ਦੇ ਜਿੱਥੇ ਉਹ ਰਿਹਾਇਸ਼ ਹੋਵੇ ਉਹਦੀ ਉਹਦੀ ਜਗ੍ਹਾ ਤੇ ਕਬਜ਼ਾ ਹੋ ਜੇ। ਪਹਿਲਾਂ ਇਹਨਾਂ ਨੇ ਇੱਥੇ ਐਸਬੀਆਈ ਬੈਂਕ ਖੋਲ੍ਹਿਆ ਵਾ ਸੀ, ਬੈਂਕ ਇੱਥੇ ਚੱਲਦਾ ਰਿਹਾ, ਉਦੋਂ ਉਹਨਾਂ ਦੀ ਜ਼ਰੂਰਤ ਨਹੀਂ ਪਈ, ਪਰ ਇਹ ਬਹੁਤ ਮਾੜੀ ਗੱਲ ਹੈ। ਅਸੀਂ ਮੌਜੂਦਾ ਐਸਐਸਪੀ ਸਾਹਿਬਾ ਜਿਹੜੇ ਹੁਣ ਨਵੇਂ ਆਏ ਆ, ਉਹਨਾਂ ਨੂੰ ਬੇਨਤੀ ਕਰਦੇ ਹਾਂ ਕਿ ਉਹ ਪਰਸਨਲੀ ਇਸ ਮੈਟਰ ਨੂੰ ਦੇਖਣ, ਕਿਉਂਕਿ ਜਿਹੜੇ ਸ਼ਹਿਰ ਵਾਸੀ ਹੈ ਉਹ ਅਮਨ ਸ਼ਾਂਤੀ ਦੇ ਮੁਰੀਦ ਹੁੰਦੇ ਆ ਤੇ ਪਸੰਦ ਕਰਦੇ ਆ। ਤਾਂ ਉਹਨਾਂ ਨੂੰ ਬੇਨਤੀ ਇਹੀ ਹੈ ਵੀ ਇਹਨਾਂ ਨੂੰ ਪਰਸਨਲੀ ਆਪਦੇ ਕੋਲੇ ਮੈਟਰ ਟੇਕ ਅਪ ਕਰਕੇ ਕਰਨ। ਨਿਚਲੇ ਲੈਵਲ ਤੇ ਇਹਦੀ ਕਾਰਵਾਈ ਜੇ ਚੱਲਦੀ ਰਹੀ, ਪਹਿਲਾਂ ਅੱਜ ਤੋਂ ਕਈ ਸਾਲ ਪਹਿਲਾਂ ਵੀ ਕਬਜ਼ਾ ਕਰਨ ਆਏ ਸੀ, ਉਦੋਂ ਸਰਦਾਰ ਸੁਖਚੈਨ ਸਿੰਘ ਗਿੱਲ ਹੁੰਦੇ ਸੀ, ਇਹਨਾਂ ਨੇ ਦੱਸਿਆ ਉਹਨਾਂ ਨੇ ਭਜਾਏ ਸੀ। ਤਾਂ ਇਸ ਕਰਕੇ ਇਸ ਇਨਸਾਨ ਤੇ ਅੱਜ ਤੋਂ ਕੁਝ ਦਿਨ ਪਹਿਲਾਂ ਫਰੀਦਕੋਟ ਪੁਲਿਸ ਨੇ ਇੱਕ ਪਰਚਾ ਦਰਜ ਕਰਤਾ, ਇਹ ਕਦੇ ਨਜਾਇਜ਼ ਪਰਚਾ ਦਰਜ ਕਰਤਾ, ਇਹ ਕਦੇ ਫਰੀਦਕੋਟ ਨਹੀਂ ਗਿਆ। ਇਹਦੇ ਟੋਲ ਉੱਥੇ ਹੈ, ਟੋਲ ਤੋਂ ਤੁਹਾਨੂੰ ਜਾ ਕੇ ਪਤਾ ਲੱਗ ਜੂ। ਮੋਬਾਈਲ ਨੰਬਰ ਦਿੱਤਾ ਹੈ, ਉਹ ਇਹਦੇ ਬੇਟੇ ਦਾ ਦਿੱਤਾ ਹੈ। ਜਿਹੜੇ ਬੰਦੇ ਨੇ ਪਰਚਾ ਦਰਜ ਕਰਾਇਆ, ਉਹਨਾਂ ਨੂੰ ਪਛਾਣਦਾ ਨਹੀਂ। ਇਸ ਕਰਕੇ ਸਾਰੀ ਰਲੀ ਸਾਜ਼ਿਸ਼ ਹੈ, ਇੱਕ ਸ਼ਰੀਫ ਬੰਦੇ ਨੂੰ ਨੁਕਸਾਨ ਕਰਨ ਲਈ ਹੈ। ਇਸ ਕਰਕੇ ਇਸ ਤੇ ਸਖਤੀ ਨਾਲ ਕਾਰਵਾਈ ਹੋਣੀ ਚਾਹੀਦੀ ਹੈ, ਇਹੀ ਸਾਡੀ ਮੰਗ ਹੈ।
ਮੁੱਖ ਮੰਤਰੀ ਪੰਜਾਬ ਵੱਲੋਂ ਹਮੇਸ਼ਾ ਕਬਜ਼ੇ ਛਡਾਉਣ ਦੀ ਗੱਲ ਕੀਤੀ ਜਾਂਦੀ ਸੀ, ਪਰ ਅੱਜ ਕਬਜ਼ੇ ਹੋ ਰਹੇ ਆ ਜਿਵੇਂ ਕਹਿ ਰਹੇ।
ਦੇਖੋ, ਮੈਂ ਇਸ ਗੱਲ ਦਾ ਰਾਜਨੀਤੀਕਰਨ ਨਹੀਂ ਕਰਨਾ ਚਾਹੁੰਦਾ, ਪਰ ਜਿੱਥੋਂ ਤੱਕ ਮੌਜੂਦਾ ਸਰਕਾਰ ਦਾ ਸਵਾਲ ਹੈ, ਆਮ ਜਨਤਾ ਤੁਸੀਂ ਕਿਤੇ ਚਲੇ ਜਾਓ, ਇੱਕ ਗੱਲ ਸ਼ਰੇਆਮ ਆਉਂਦੀ ਹੈ। ਪਿੱਛੇ ਜੇ ਇੱਕ ਨਿਊਜ਼ਪੇਪਰ ਦੇ ਵਿੱਚ ਇੱਕ ਖਬਰ ਵੀ ਲੱਗੀ ਸੀ ਕਿ ਮੁੱਖ ਮੰਤਰੀ ਸਾਹਿਬ ਨੂੰ ਬਠਿੰਡੇ ਜਦੋਂ ਇੱਕ ਐਮਐਲਏ ਮਿਲਿਆ ਤਾਂ ਉਹਨੂੰ ਮੁੱਖ ਮੰਤਰੀ ਸਾਹਿਬ ਨੇ ਕਿਹਾ ਵੀ ਤੇਰੀਆਂ ਸ਼ਿਕਾਇਤਾਂ ਆਉਂਦੀਆਂ ਕਬਜ਼ੇ ਕਰਨ ਦੀਆਂ, ਤਾਂ ਉਹਨੇ ਕਿਹਾ ਜੀ ਸਾਰੇ ਹੀ ਕਰੀ ਜਾਂਦੇ ਆ। ਤੇ ਇਸ ਕਰਕੇ ਰਾਜਨੀਤੀਕਰਨ ਆਪਾਂ ਇਸ ਗੱਲ ਦਾ ਨਹੀਂ ਕਰਨਾ। ਜੇ ਉਹ ਮੁੱਦਾ ਰਾਜਨੀਤੀ ਵਾਲਾ ਆਊਗਾ, ਅਗਰ ਸਾਨੂੰ ਇਨਸਾਫ ਨਹੀਂ ਮਿਲੂਗਾ ਤਾਂ ਫਿਰ ਅਸੀਂ ਜਾਮ ਵੀ ਕਰਾਂਗੇ, ਅਸੀਂ ਰਾਜਨੀਤੀ ਵੀ ਉੱਥੇ ਲੈ ਕੇ ਆਵਾਂਗੇ, ਅਸੀਂ ਸਾਰੀਆਂ ਪਾਰਟੀਆਂ ਦੇ ਆਗੂਆਂ ਨੂੰ ਵੀ ਬੁਲਾਵਾਂਗੇ, ਹਰ ਚੀਜ਼ ਦਾ ਉਹ ਕੰਮ ਕਰਾਂਗੇ ਜਿਹਦੇ ਨਾਲ ਬੱਬੀ ਦੀ ਜਾਇਦਾਦ ਤੇ ਬੱਬੀ ਦੀ ਆਨ ਸ਼ਾਨ ਬਹਾਲ ਹੁੰਦੀ ਹੋਵੇ।
ਹਾਂਜੀ ਸਰ, ਕੀ ਨਾਮ ਹੈ ਤੇ ਕਿਹੜਾ ਥਾਣਾ ਹੈ?
ਮੇਰਾ ਨਾਮ ਇੰਸਪੈਕਟਰ ਹਰਜੋਤ ਸਿੰਘ ਹੈ, ਐਸਐਚਓ ਥਾਣਾ ਸਿਵਲ ਲਾਈਨ।
ਸਰ, ਭਾਗੂ ਰੋਡ ਤੇ ਇੱਕ ਬਿਲਡਿੰਗ ਤੇ ਕਬਜ਼ਾ ਕਰਨ ਦਾ ਮਾਮਲਾ ਹੈ, ਕੀ ਕੀ ਝਗੜਾ ਹੋਇਆ?
ਇਹ ਇੱਕ ਸਾਨੂੰ ਸਵੇਰੇ ਜਿਹੜੀ ਹੈਗੀ ਕਾਲ ਆਈ ਸੀਗੀ ਕੰਟਰੋਲ ਰੂਮ ਤੋਂ ਵੀ ਕੋਈ ਇੱਥੇ ਸਾਡੀ ਜਗ੍ਹਾ ਤੇ ਕੋਈ ਕਬਜ਼ਾ ਵਗੈਰਾ ਕਰ ਰਿਹਾ। ਮੌਕੇ ਤੇ ਜਿਹੜਾ ਹੈ ਡਿਊਟੀ ਅਫਸਰ ਐਸਆਈ ਪ੍ਰੀਤਮ ਸਿੰਘ ਪਹੁੰਚੇ ਸੀਗੇ ਤੇ ਜੋ ਉਹਨਾਂ ਤੋਂ ਕੰਪਲੇਂਟ ਵਗੈਰਾ ਲੈ ਕੇ ਜਿਹੜੀ ਹੈਗੀ ਅਸੀਂ ਪੜਤਾਲ ਕਰਕੇ ਅਗਲੀ ਕਾਰਵਾਈ ਕਰ ਰਹੇ ਹਾਂ।